ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ gurdaspur ਸ਼ਹਿਰ ਦੇ ਪੁਰਾਣੇ ਸਿਵਲ ਹਸਪੀਟਲ ਵਿੱਚ, ਜਿੱਥੇ ਕਿ ਕੁਝ ਹੀ ਸਮੇਂ ਬਾਅਦ ਬਹੁਤ ਸਾਰੀ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਉਹ ਮਿਲ ਰਹੀਆਂ ਨੇ। ਆਮ ਜਨਤਾ ਕਾਫੀ ਖੁਸ਼ ਹੈ ਕਿਉਂਕਿ ਪਿਛਲੇ ਸਾਲਾਂ ਵਿੱਚ ਜਿਹੜਾ ਇਹ ਹਸਪੀਟਲ ਸੀ ਬੰਦ ਦੇ ਕਗਾਰ 'ਚ ਸੀ, ਬਹੁਤ ਸਾਰੀ ਓਪੀਡੀ ਜਿਹੜੀਆਂ ਹੈਗੀਆਂ ਸੀ ਚੱਲ ਨਹੀਂ ਰਹੀਆਂ ਸਨ। ਪਰ ਬਾਅਦ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ ਵੱਲੋਂ ਜਿਹੜਾ ਹੈ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਅਤੇ ਪੁਰਾਣੇ ਸਿਵਲ ਹਸਪਤਾਲ ਨੂੰ ਫਿਰ ਤੋਂ ਦੁਬਾਰਾ ਜਿਹੜਾ ਹੈ ਸ਼ੁਰੂ ਕੀਤਾ ਗਿਆ। ਪਹਿਲਾਂ 50-100 ਜਿਹੜੇ ਆ ਓਪੀਡੀ ਸੀ, ਪਰ ਹੁਣ ਤਕਰੀਬਨ 300 ਦੇ ਕਰੀਬ ਜਿਹੜੀ ਹੈ ਓਪੀਡੀ ਰੋਜ਼ਾਨਾ ਜਿਹੜੀ ਹੈ ਉਹ ਚੱਲ ਰਹੀ ਹੈ। ਔਰ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਇੱਥੇ ਬਹੁਤ ਸਾਰੀਆਂ ਜਿਹੜੀਆਂ ਸਹੂਲਤਾਂ ਜਿਹੜੀਆਂ ਉਹ ਲੋਕਾਂ ਨੂੰ ਮਿਲ ਰਹੀਆਂ ਨੇ, ਚਾਹੇ ਉਹ ਗਾਇਨੀ ਦਾ ਹੋਏ ਪੇਸ਼ੈਂਟ ਹੋਏ, ਚਾਹੇ ਉਹ ਸਰਜਨ ਹੋਏ, ਸਰਜਰੀ ਕਿਸੇ ਨੇ ਕਰਵਾਉਣੀ ਹੋਏ, ਚਾਹੇ ਉਹ ਆਰਥੋ ਦਾ ਕਰਵਾਉਣਾ ਹੈ, ਹਰ ਤਰ੍ਹਾਂ ਦੀ ਜਿਹੜੀ ਹੈ ਸੁਵਿਧਾਵਾਂ ਜਿਹੜੀਆਂ ਉਹ ਮੌਜੂਦ ਨੇ। ਇਸ ਦੇ ਨਾਲ ਨਾਲ ਦਰਸ਼ਕਾਂ ਵਾਸਤੇ ਇੱਕ ਹੋਰ ਖੁਸ਼ਖਬਰੀ ਲੈ ਕੇ ਆਏ ਹਾਂ ਕਿ gurdaspur ਸ਼ਹਿਰ ਦੇ ਪੁਰਾਣੇ ਸਿਵਲ ਹਸਪਤਾਲ ਵਿਖੇ ਜਿਹੜਾ ਹੈ ਪ੍ਰਧਾਨ ਮੰਤਰੀ ਜਨ ਔਸ਼ਧੀ ਸੈਂਟਰ ਜਿਹੜਾ ਹੈ ਉਹ ਖੁੱਲ ਚੁੱਕਿਆ ਹੈ, ਜਿਸ ਵਿੱਚ ਬਾਜ਼ਾਰ ਨਾਲੋਂ ਬਹੁਤ ਹੀ ਸਸਤੇ ਰੇਟਾਂ ਵਿੱਚ ਜਿਹੜੀਆਂ ਦਵਾਈਆਂ ਜਿਹੜੀਆਂ ਉਹ ਮਿਲ ਰਹੀਆਂ ਨੇ। ਜੇ ਗੱਲ ਕਰੀਏ ਤਾਂ gurdaspur ਸ਼ਹਿਰ ਦੇ ਜਿਹੜੀ ਵੀ ਮਾਰਕੀਟ ਹੈਗੀ ਹੈ, ਮੈਡੀਕਲ ਸਟੋਰ ਨੇ, ਉੱਥੇ 10% ਜਿਹੜੀ ਹੈ ਆਮ ਲੋਕਾਂ ਨੂੰ ਜਿਹੜੀ ਹੈ ਛੂਟ ਦਿੱਤੀ ਜਾਂਦੀ ਹੈ, ਪਰ ਇੱਥੇ ਤਕਰੀਬਨ 60 ਤੋਂ ਲੈ ਕੇ 70% ਜਿਹੜੀ ਹੈ ਛੂਟ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾਂਦੀ ਨੇ ਔਰ ਹਰ ਕੁਆਲਿਟੀ ਦੀ ਜਿਹੜੀ ਹੈਗੀ ਹੈ ਇੱਥੇ ਮੈਡੀਸਿਨ ਜਿਹੜੀ ਹੈ ਉਪਲਬਧ ਨੇ। ਇਹ ਜਿਹੜਾ ਹੈ ਜਨ ਔਸ਼ਧੀ ਸੈਂਟਰ ਹੈਗਾ, ਇਹ ਗੌਰਵ ਜੀ ਚਲਾ ਰਹੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੇ ਇਸ ਔਸ਼ਧੀ ਸੈਂਟਰ ਬਾਰੇ ਕੀ ਕਹਿਣਾ ਚਾਹੁੰਦੇ ਨੇ ਔਰ ਕਿੰਨੇ ਸਮੇਂ ਤੋਂ ਜਿਹੜਾ ਹੈ ਸੈਂਟਰ ਚਲਾ ਰਹੇ ਨੇ ਔਰ ਕਿਸ ਤਰ੍ਹਾਂ ਦੀ ਲੋਕਾਂ ਨੂੰ ਸਹੂਲਤਾਂ ਦੇ ਰਹੇ ਨੇ। ਤਾਂ ਸਾਡੇ ਨਾਲ ਗੌਰਵ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਸਰ, ਨਮਸਕਾਰ ਸਰ।
नमस्कार जी सभी को।
ਸਰ, ਪ੍ਰਧਾਨ ਮੰਤਰੀ ਜਨ ਔਸ਼ਧੀ ਸੈਂਟਰ, ਸਭ ਤੋਂ ਪਹਿਲਾਂ ਇਹਦੇ ਬਾਰੇ ਤਾਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਕਿੱਥੇ ਹੈਗਾ ਹੈ, ਲੋਕੇਸ਼ਨ ਕੀ ਹੈ ਔਰ ਟਾਈਮਿੰਗ ਕੀ ਰਹਿੰਦੀ ਹੈ।
ਦੇਖੋ, ਪ੍ਰਧਾਨ ਮੰਤਰੀ ਜਨ ਔਸ਼ਧੀ ਸੈਂਟਰ ਜਿਹੜਾ ਹੈ ਤੁਹਾਡੇ ਆਪਣੇ ਪੁਰਾਣੇ ਸਿਵਲ ਹਸਪੀਟਲ gurdaspur, ਜਿਹਨੂੰ ਆਪਾਂ ਹੁਣ ਅਰਬਨ ਕਮਿਊਨਿਟੀ ਹੈਲਥ ਸੈਂਟਰ ਦੇ ਨਾਮ ਤੋਂ ਜਾਣਦੇ ਹਾਂ, ਇੱਥੇ ਸਥਿਤ ਹੈ ਜੀ। ਤੁਸੀਂ ਇੱਥੇ ਆਪਣੇ ਪੁਰਾਣੇ ਹਸਪੀਟਲ, ਜਿਹੜਾ ਆਪਣਾ ਸ਼ਹਿਰ ਦਾ ਲੋਕਲ ਹਸਪੀਟਲ ਆ, ਉੱਥੇ ਆ ਕੇ ਤੁਸੀਂ ਜਿਹੜੀ ਹੈ ਇੱਥੇ ਮੈਡੀਸਨ ਲੈ ਕੇ ਜਾ ਸਕਦੇ ਹੋ। ਕੋਈ ਵੀ ਮੈਡੀਸਨ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ।
ਸਰ, ਟਾਈਮਿੰਗ ਕੀ ਰਹਿੰਦੀ ਹੈ?
ਟਾਈਮਿੰਗ ਵੀ ਸਵੇਰੇ 7:30 ਤੋਂ ਲੈ ਕੇ ਰਾਤ ਤੱਕ ਓਪਨ ਹੈ। ਆਪਣੇ 9-10 ਵਜੇ ਜਦੋਂ ਟਾਈਮ ਲੱਗੇ ਤੁਸੀਂ ਆ ਸਕਦੇ ਹੋ।
ਅਗਰ ਕਿਸੇ ਨੂੰ ਵੀ ਐਮਰਜੈਂਸੀ ਪੈ ਜਾਂਦੀ ਹੈ ਦਵਾਈ ਦੀ ਜਾਂ ਕਿਸੇ ਤਰ੍ਹਾਂ ਦੀ, ਤੇ ਇੱਥੇ ਆ ਕੇ ਜਿਹੜਾ ਬਾਹਰੋਂ ਵੀ ਕੋਈ ਆ ਕੇ ਇੱਥੇ ਮੈਡੀਸਿਨ ਲੈ ਸਕਦਾ ਹੈ?
ਲੈ ਸਕਦਾ ਜੀ, ਜ਼ਰੂਰ।
ਕਿ ਜ਼ਰੂਰੀ ਨਹੀਂ ਕਿ ਹਸਪਤਾਲ ਦੀ ਪਰਚੀ ਹੋਏ?
ਜ਼ਰੂਰੀ ਜੀ, ਆਪਣੇ ਪਰਚੀ ਤੋਂ ਬਗੈਰ ਵੀ ਤੁਸੀਂ ਮੈਡੀਸਨ ਲੈ ਕੇ ਜਾ ਸਕਦੇ ਹੋ। ਜ਼ਰੂਰੀ ਨਹੀਂ ਪ੍ਰਿਸਕ੍ਰਿਪਸ਼ਨ ਬੇਸ ਦੀ। ਪ੍ਰਿਸਕ੍ਰਿਪਸ਼ਨ ਇਸ ਕਰਕੇ ਹੁੰਦੀ ਕਿ ਕੁਝ ਮੈਡੀਸਨ ਜਿਹੜੀਆਂ ਹੁੰਦੀਆਂ ਨਾ, ਐਨਆਰਐਕਸ ਦੀ ਜਿਹੜੀ ਆ ਕੈਟੇਗਰੀ ਚ ਆਉਂਦੀ ਆ, ਉਹਨਾਂ ਵਾਸਤੇ ਪ੍ਰਿਸਕ੍ਰਿਪਸ਼ਨ ਜਿਹੜੀ ਆ ਬਹੁਤ ਜਿਹੜੀ ਜ਼ਰੂਰੀ ਹੁੰਦੀ, ਜਿਹਦੇ ਕਰਕੇ ਉਹਨਾਂ ਦੇ ਵੈਰੀਫਿਕੇਸ਼ਨ ਹੁੰਦੀ ਕਿ ਆ ਪੇਸ਼ੈਂਟ ਨੂੰ ਉਹ ਮੈਡੀਸਨ ਲੱਗੀ ਹੈ ਕਿ ਨਹੀਂ ਲੱਗੀ, ਫੇਰ ਹੀ ਅਸੀਂ ਉਹ ਮੈਡੀਸਨ ਜਿਹੜੀ ਦਿੰਦੇ।
ਸਰ, ਸਾਡੇ ਦਰਸ਼ਕਾਂ ਨੂੰ ਇਹ ਵੀ ਜਾਣਕਾਰੀ ਦਿਓ ਕਿ ਜਿਹੜੀਆਂ ਬਾਜ਼ਾਰ 'ਚ ਜਿਹੜੀਆਂ ਦਵਾਈਆਂ ਮਿਲਦੀਆਂ ਨੇ, ਉਹ ਕਾਫੀ ਮਹਿੰਗੀਆਂ ਹੁੰਦੀਆਂ ਨੇ ਤੇ ਇੱਥੇ ਬਹੁਤ ਸਸਤੀਆਂ, ਇਹਦਾ ਕਾਰਨ ਕੀ ਹੈ?
ਕਾਰਨ ਦੇਖੋ ਜੀ, ਕਾਰਨ ਤੁਸੀਂ ਗੱਲ ਕੀਤੀ, ਕਾਰਨ ਇਹਦਾ ਹੈ ਕਿ ਬਾਜ਼ਾਰ ਦੀ ਜਿਹੜੀ ਦਵਾਈ ਉਹ ਆਹੀ 50, ਜਿਹੜੀ ਆ 10 ਜਾਂ 20% ਤੇ ਕਲੀਅਰ ਮਿਲਦੀ। ਇੱਥੇ ਮੈਡੀਸਨ 50 ਤੋਂ 70% ਲੈਸ ਰੇਟ ਦੇ ਉੱਤੇ ਮਿਲਦੀ।
ਤੇ ਸਰ, ਕਿਸ ਕਿਸ ਤਰ੍ਹਾਂ ਦੀ ਦਵਾਈਆਂ ਮਿਲਦੀਆਂ, ਹਰ ਤਰ੍ਹਾਂ ਦੀਆਂ?
ਮੈਡੀਸਨ ਸਾਰੀ ਮਿਲਦੀ, ਕੋਈ ਵੀ ਮੈਡੀਸਨ ਕਿਸੇ ਕੈਟਾਗਰੀ ਦੀ ਜਾਂ ਸ਼ੂਗਰ ਦੀ, ਬੀਪੀ ਦੀ ਜਾਂ ਥਾਇਰਾਇਡ ਦੀ, ਆਪਣੇ ਮਲਟੀ ਵਿਟਾਮਿਨ ਹੋ ਗਏ, ਐਂਟੀਬਾਇਓਟਿਕਸ ਹੋ ਗਏ, ਸਾਰੀ ਹੁੰਦੀ।
ਸਰ, ਕਿੰਨੀ ਕੁ ਪਰਸੈਂਟ ਦੀ ਛੂਟ ਦਿੱਤੀ ਜਾਂਦੀ ਹੈ?
ਪਰਸੈਂਟ 50 ਤੋਂ 70%।
ਠੀਕ।
ਹਾਂ, ਨੀਅਰਲੀ।
ਹਾਂ ਸਰ, ਪਹਿਲਾਂ ਓਪੀਡੀ ਜਿਹੜੀ ਬਹੁਤ ਘੱਟ ਹੈਗੀ ਸੀ, ਪਰ ਹੁਣ ਓਪੀਡੀ ਵੀ ਕਾਫੀ ਵੱਧ ਗਈ ਹੈ ਤੇ ਇਹ ਜਨ ਔਸ਼ਧੀ ਸੈਂਟਰ ਬਾਰੇ ਲੋਕਾਂ ਨੂੰ ਪਤਾ ਵੀ ਲੱਗ ਗਿਆ, ਤੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜਨਤਾ ਦਾ?
ਰਿਸਪੌਂਸ ਬਹੁਤ ਵਧੀਆ ਜੀ, ਸਾਰਿਆਂ ਨੂੰ ਅੱਛਾ ਰਿਜ਼ਲਟ ਮਿਲ ਰਿਹਾ ਮੈਡੀਸਨ ਦਾ। ਅੱਗੋਂ ਵੀ ਉਹ ਮੈਡੀਸਨ ਜਿਹੜੀ ਆ ਲੈ ਕੇ ਜਾ ਰਹੇ ਅੱਗੇ ਆਪਣੇ ਰਿਲੇਟਿਵਸ ਨੂੰ, ਆਪਣੇ ਜਿਹੜੇ ਆਪਣੇ ਨੇਬਰਸ ਨੇ ਜਾਂ ਫੈਮਿਲੀ ਮੈਂਬਰ ਜਾਂ ਫਰੈਂਡਸ ਨੇ, ਉਹਨਾਂ ਨੂੰ ਜਿਹੜਾ ਸੁਜੈਸਟ ਕਰ ਰਹੇ ਹੌਲੀ ਹੌਲੀ ਸਾਰੇ।
ਸਰ, ਆਮ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਮ ਜਨਤਾ ਨੂੰ ਇਹੀ ਸੰਦੇਸ਼ ਦਿੰਦੇ ਕਿ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੋ, ਆ ਕੇ ਮੈਡੀਸਨ ਜ਼ਰੂਰ ਦੇਖ ਕੇ ਜਾਓ। ਇੱਕ ਵਾਰੀ ਤੁਸੀਂ ਟਰਾਈ ਜ਼ਰੂਰ ਕਰੋ ਜੀ। ਇਹ ਮੈਡੀਸਨ ਦਾ ਤੁਸੀਂ ਰਿਜ਼ਲਟ ਪਹਿਲਾਂ ਤੁਸੀਂ ਆਪ ਦੇਖਣਾ ਜੀ, ਮੇਰੇ ਕਿਹਾ ਨਹੀਂ ਮੰਨਣਾ ਇਸ ਚੀਜ਼ ਨੂੰ।
ਇਹ ਸਨ ਸਾਡੇ ਨਾਲ ਜਨ ਔਸ਼ਧੀ ਸੈਂਟਰ ਤੋਂ ਗੌਰਵ ਜੀ। ਬਹੁਤ ਵਧੀਆ ਤਰੀਕੇ ਉਹਨਾਂ ਨੇ ਕਿਹਾ ਕਿ ਇੱਥੇ ਹਰ ਤਰ੍ਹਾਂ ਦੀ ਜਿਹੜੀ ਦਵਾਈ ਹੈ ਉਹ ਅਵੇਲੇਬਲ ਹੈ, ਔਰ ਖਾਸ ਗੱਲ ਹੈ ਕਿ 24 ਘੰਟੇ ਕਿਸੇ ਵੀ ਟਾਈਮ ਆ ਕੇ ਅਗਰ ਐਮਰਜੈਂਸੀ ਹੈ ਤਾਂ ਤੁਸੀਂ ਇੱਥੇ ਆ ਕੇ ਜਿਹੜੀ ਹੈ ਦਵਾਈ ਉਹ ਲੈ ਸਕਦੇ ਹੋ। ਔਰ ਦੂਸਰੀ ਗੱਲ ਹੈਗੀ ਹੈ ਕਿ ਬਾਜ਼ਾਰ ਨਾਲੋਂ ਕਾਫੀ ਸਸਤੇ ਰੇਟ, ਤਕਰੀਬਨ 60-70% ਜਿਹੜੀ ਹੈ ਉਹ ਰੇਟ 'ਚ ਫਰਕ ਹੈਗਾ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।